ਮੇਰਾ ਨਾਮ ਸਰਬਜੀਤ ਸਿੰਘ ਸੋਨੂ ਜੰਡਿਆਲਾ ਜੀ।
ਅੱਜ ਸੋਨੂ ਜੀ, ਮਿੰਨੀ ਗੋਆ ਦੇ ਨਾਮ ਨਾਲ ਜਾਣੀ ਜਾਣ ਵਾਲੀ ਜਗ੍ਹਾ, ਜਿੱਥੇ ਟੂਰਿਸਟ ਪਲੇਸ ਹੈ, ਤੇ ਉਹਦਾ ਕੀ ਕੀ ਇੱਥੇ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਕਰਨਾ ਪੈ ਰਿਹਾ ਜੀ ਨਾਲ ਦੀ ਨਾਲ?
ਦੇਖੋ, ਇਹ ਮਿੰਨੀ ਗੋਆ ਪਠਾਨਕੋਟ ਤੋਂ ਜਦੋਂ ਥੋੜ੍ਹਾ ਜਿਹਾ ਅੱਗੇ ਆਈਦਾ ਨਾ, ਇਹ ਉਹ ਸਥਾਨ ਹੈ, ਟੂਰਿਸਟ ਪਲੇਸ ਆ ਔਰ ਬੜੇ ਖੂਬਸੂਰਤ ਨਜ਼ਾਰੇ ਇੱਥੇ ਕੁਦਰਤ ਦੇ। ਦੇਖੋ ਆਲੇ ਦੁਆਲੇ ਕਿੰਨਾ ਸੋਹਣਾ ਨੇਚਰ ਆ ਅਤੇ ਇੱਥੋਂ ਦੇ ਹਾਲਾਤ ਆਪਾਂ ਨਾ ਇੱਕ ਪਹਿਲੂ ਵਿਖਾਇਆ ਵਾ ਅੱਜ ਤੱਕ ਸਾਰਿਆਂ ਨੇ ਹੀ ਕਿ ਇੱਥੇ ਟੂਰਿਸਟ ਪਲੇਸ ਆ, ਲੋਕ ਘੁੰਮਣ ਆਉਂਦੇ ਨੇ, ਝੀਲਾਂ ਨੇ। ਪਠਾਨਕੋਟ ਤੋਂ ਥੋੜ੍ਹਾ ਜਦੋਂ ਅੱਧਾ ਘੰਟੇ ਦਾ ਰਸਤਾ ਜਦੋਂ ਆਈਦਾ ਅੱਗੇ, ਡਲਹੌਜੀ ਰੋਡ ਆ ਇਹ। ਔਰ ਇਹ ਸਭ ਤੋਂ ਵੱਡੀ ਗੱਲ ਕਿ ਪੰਜਾਬ ਦਾ ਹੀ ਇੱਕ ਹਿੱਸਾ ਵਾ। ਅਤੇ ਜਦੋਂ ਤੁਸੀਂ ਇੱਥੇ ਆਣ ਕੇ ਪਹਿਲੂ ਵੇਖੋਗੇ ਨਾ ਦੂਜਾ, ਘੁੰਮਣ ਵਾਲੇ ਤਾਂ ਆਪਾਂ ਸਾਰੇ ਆਉਂਦੇ ਹਾਂ ਇੱਥੇ, ਘੁੰਮ ਕੇ ਚੱਲ ਜਾਂਦੇ, ਪਰ ਇੱਥੋਂ ਦਾ ਸਭ ਤੋਂ ਵੱਡੀ ਸਮੱਸਿਆ ਕਿ ਉਹ ਸਾਹਮਣੇ ਦੇਖ ਲਓ, ਉਹ ਬੋਟ ਖੜ੍ਹੀ ਆ, ਉਸ ਤੋਂ ਇੱਧਰ ਨੂੰ ਜਿਹੜਾ ਆਉਂਦੇ ਆ ਲੋਕੀ, ਇੱਧਰ ਵੀਹ ਪੱਚੀ ਪਿੰਡ ਨੇ, ਉਹਨਾਂ ਨੂੰ ਇੰਨਾ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ। ਉਹ ਵਿਚਾਰੇ ਛੋਟੇ ਛੋਟੇ ਬੱਚੇ ਆ ਸਕੂਲ ਦੇ, ਉਹਨਾਂ ਨੂੰ ਪੜ੍ਹਨ ਲਈ ਇੱਧਰ ਆਉਣਾ ਪੈਂਦਾ, ਇੱਥੋਂ ਚੱਲ ਕੇ ਕਿੰਨਾ ਪੈਦਲ ਜਾਣਾ ਪੈਂਦਾ। ਉੱਥੋਂ ਫਿਰ ਕਿਸੇ ਪੇਸ਼ੈਂਟ ਨੂੰ ਲਿਆਉਣਾ ਅਤੇ ਉਹ ਵੀ ਕਈ ਵੇਲੇ ਰਸਤੇ 'ਚ ਦਮ ਤੋੜ ਜਾਂਦੇ। ਅਤੇ ਜੇਕਰ ਉੱਧਰੋਂ ਬਾਹਰੋਂ ਬਾਹਰ ਨਿਕਲਣਾ ਤਾਂ ਚਾਲੀ ਕਿਲੋਮੀਟਰ ਉਹਨਾਂ ਨੂੰ ਜਿਹੜਾ ਵਾ ਇੱਥੇ ਆਉਣ ਲਈ ਚਾਲੀ ਕਿਲੋਮੀਟਰ ਦਾ ਸਫ਼ਰ ਪਹਾੜਾਂ ਦੇ ਵਿੱਚੋਂ ਦੀ ਤੈਅ ਕਰਨਾ ਪੈਂਦਾ। ਔਰ ਇੱਥੇ ਪਿਛਲੇ ਸਤਾਰਾਂ ਅਠਾਰਾਂ ਸਾਲ ਤੋਂ ਲੋਕਾਂ ਨੇ ਜਿਹੜਾ ਤਰਲੇ ਲੈ ਲਏ, ਪਿੰਡਾਂ ਵਾਲੇ ਕਹਿੰਦੇ ਅਸੀਂ ਪੰਚਾਇਤਾਂ ਕਹਿੰਦੀਆਂ ਲੈ ਲਏ ਤਰਲੇ ਲੀਡਰਾਂ ਦੇ, ਕਿਸੇ ਨੇ ਫਲਾਈਓਵਰ ਹੀ ਨਹੀਂ ਬਣਾ ਕੇ ਦਿੱਤਾ। ਇੱਕ ਫਲਾਈਓਵਰ ਬਣਨਾ ਇੱਥੇ, ਉਹ ਫਲਾਈਓਵਰ ਹੀ ਨਹੀਂ ਬਣਾ ਕੇ ਦਿੱਤਾ। ਮੇਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਔਰ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਨਵੀਂ ਸਰਕਾਰ ਬਣਨੀ ਹੁਣ, ਪਹਿਲਾ ਸ਼ੁਭ ਕੰਮ ਹੈ ਜਿਹੜਾ ਪੰਜਾਬ ਦੇ ਵਿੱਚ ਇਹੀ ਕੀਤਾ ਜਾਵੇ, ਜਿਹੜਾ ਵੀ ਐਮ ਪੀ ਬਣਨਾ ਵਾ, ਜਿਹਦੇ ਕਰਮਾਂ 'ਚ ਰੱਬ ਨੇ ਲਿਖਿਆ, ਉਹ ਇੱਥੇ ਇੱਕ ਫਲਾਈਓਵਰ ਬਣਾ ਕੇ ਦੇਵੇ। ਕਿਉਂਕਿ ਇੱਥੇ ਆਣ ਕੇ ਹੁਣ ਕਈਆਂ ਨੇ ਲੀਡਰਾਂ ਨੇ ਆਉਣਾ, ਵਿੱਚ ਕਿਸ਼ਤੀਆਂ ਦੇ ਫੋਟੋਆਂ ਖਿਚਾ ਕੇ ਚੱਲ ਜਾਣਾ ਵੀ ਬੜਾ ਖੂਬਸੂਰਤ ਆ, ਪਰ ਇੱਥੇ ਖੂਬਸੂਰਤੀ ਦੇ ਨਾਲ ਨਾਲ ਉਹ ਵੀ ਵਿਖਾਈਏ ਦੂਜਾ ਪਹਿਲੂ, ਜਿਹੜੀਆਂ ਲੋਕਾਂ ਨੂੰ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ। ਅਤੇ ਇੱਥੇ ਇੱਕ ਸੋਹਣਾ ਪੁਲ ਬਣਾ ਕੇ ਦੇਣ ਜਿਹੜਾ ਲੋਕੀ ਆ ਜਾ ਸਕਣ ਅਤੇ ਲੋਕਾਂ ਨੂੰ ਵਿਚਾਰਿਆਂ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਕਿਉਂਕਿ ਮੈਂ ਤਾਂ ਇਹੀ ਬੇਨਤੀ ਕਰੂੰਗਾ, ਜਿੱਥੇ ਲੋਕੀ ਘੁੰਮਣ ਆਉਂਦੇ ਆ ਨਾ, ਅਤੇ ਇੱਥੇ ਹਰ ਇੱਕ ਚੀਜ਼ ਇੱਕ ਤਾਂ ਮਹਿੰਗੀ ਆ। ਸਰਕਾਰ ਨੇ ਹੁਣ ਆਹ ਬੇੜੀਆਂ ਜਿਹੜੀਆਂ ਲਾਈਆਂ, ਚਾਰ ਪੰਜ ਸੌ ਰੁਪਈਆ ਕਿਰਾਇਆ ਦਾ ਇੱਕ ਜਣੇ ਦਾ, ਅਤੇ ਇੰਨਾ ਇੰਨਾ ਪੈਸੇ ਜਿਹੜੇ ਲੈਣ ਡਿਆ ਲੋਕੀ ਦੇਣ ਡਏ ਆ, ਸਰਕਾਰ ਠੇਕੇ 'ਤੇ ਦੇਣ ਡਈ ਆ। ਅਤੇ ਇੱਥੇ ਜਿਹੜਾ ਸਰਕਾਰ ਨੂੰ ਪੈਸੇ ਲਾਉਣ 'ਚ ਕੀ ਜਾਂਦਾ, ਪੈਸੇ ਲਾਉਣੇ ਚਾਹੀਦੇ ਆ। ਅਤੇ ਕਈ ਵਿਚਾਰੇ ਤਿੰਨ ਤਿੰਨ ਘੰਟੇ ਇੱਥੇ ਖਲੋਤੇ ਰਹਿੰਦੇ, ਕਿਸੇ ਵੇਲੇ ਜੋ ਮੌਸਮ ਖਰਾਬ ਹੋ ਜਾਂਦਾ ਨਾ, ਇੱਕੋ ਬੇੜੀ ਆ, ਉਹ ਵੀ ਨਹੀਂ ਆ ਪਾਉਂਦੀ ਬਾਅਦ 'ਚੋਂ ਇੱਧਰ, ਅਤੇ ਬੜਾ ਹੀ ਇੱਥੇ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ।
ਪਰ ਸੋਨੂ ਜੀ, ਕਾਫੀ ਵੱਡੇ ਵੱਡੇ ਯੂਟਿਊਬਰ ਆਉਂਦੇ ਨੇ, ਵਲੋਗਰ ਆਉਂਦੇ ਨੇ, ਅੱਜ ਤੱਕ ਉਹਨਾਂ ਨੇ ਇਹ ਚੀਜ਼ ਨਹੀਂ ਦਿਖਾਈ ਜਾਂ ਕਹਿ ਦਈਏ ਸਿਰਫ ਇਹੀ ਵਿਖਾਉਂਦੇ ਨੇ ਟੂਰਿਸਟ ਪਲੇਸ ਹੈ, ਮਿੰਨੀ ਗੋਆ, ਇੱਥੇ ਆਓ, ਕਿਸ਼ਤੀਆਂ 'ਚ ਝੂਟੇ ਲਓ ਤੇ ਚਲੇ ਜਾਓ।
ਨਹੀਂ ਵਿਖਾਈ।
ਉਹ ਬਸ ਇਹੋ ਵਿਖਾ ਕੇ ਚੱਲ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ। ਹੁਣ ਜਦੋਂ ਤੁਸੀਂ ਜਾਓਗੇ ਕਿਤੇ, ਤੁਸੀਂ ਉੱਥੋਂ ਦੇ ਹਾਲਾਤ ਵੇਖੋ ਲੋਕਾਂ ਦੇ। ਹੁਣ ਆਪਾਂ ਕਹਿ ਦਿੰਦੇ ਇੱਥੇ ਚੀਜ਼ ਮਹਿੰਗੀ ਬਹੁਤ ਆ, ਮਹਿੰਗੀ ਕਿਉਂ ਨਹੀਂ ਹੋਣੀ? ਉਹ ਵਿਚਾਰੇ ਕਿੱਥੋਂ ਆਉਂਦੇ ਚੱਲ ਕੇ, ਕਿੱਦਾਂ ਉਹ ਲੈ ਕੇ ਆਉਂਦੇ ਬਾਹਰੋਂ, ਤੇ ਉਹ ਮਹਿੰਗੀ ਹੋਊਗੀ। ਜਦੋਂ ਅਸੀਂ ਕਿਸੇ ਨੂੰ ਸਹੂਲਤ ਦੇਵਾਂਗੇ ਤੇ ਅਗਲਾ ਤੁਹਾਨੂੰ ਚੀਜ਼ ਸਸਤੀ ਦਊਗਾ। ਹੁਣ ਸਾਡਾ ਫਰਜ਼ ਬਣਦਾ ਵਾ ਕਿ ਸਰਕਾਰ ਨੂੰ ਬੇਨਤੀ ਕਰੀਏ, ਤੁਹਾਡੇ ਚੈਨਲਾਂ ਦੇ ਜ਼ਰੀਏ ਬੇਨਤੀ ਕਰੀਏ ਵੀ ਇੱਥੋਂ ਦੀ ਜਿਹੜੀ ਮੇਰੇ ਹਿਸਾਬ ਨਾਲ ਪਹਿਲੀ ਖਬਰ ਹੈ ਚੈਨਲ 'ਤੇ ਤੁਹਾਡੇ ਚੱਲਣੀ ਜਿਹੜੀ, ਕਿ ਇੱਥੋਂ ਦੇ ਜਿਹੜੇ ਹਾਲਾਤ ਆ ਤੁਸੀਂ ਦੇਖ ਲਏ, ਕਿੱਦਾਂ ਲੋਕ ਵਿਚਾਰੇ ਤਰਸਦੇ ਆ ਕਿ ਪੁਲ ਬਣਾ ਦਿਓ ਇੱਕ, ਉਹ ਵੀ ਪੰਜਾਬ ਦੇ ਵਿੱਚ ਜਿਹੜੀ ਗੁਰੂਆਂ ਦੀ ਵਸਾਈ ਹੋਈ ਧਰਤੀ ਹੋਵੇ, ਜਿੱਥੇ ਇੰਨੇ ਬਲੀਦਾਨ ਹੋਏ ਹੋਣ ਅਤੇ ਪੰਜਾਬ ਦੇ ਲੋਕ ਤੇ ਇੰਨੇ ਦਰਿਆ ਦਿਲ ਆ, ਅਤੇ ਜੇ ਕਿਤੇ ਹੋਰ ਸਟੇਟ 'ਚ ਹੋਵੇ ਤਾਂ ਫਿਰ ਤਾਂ ਮਾੜੀ ਗੱਲ ਆ। ਅਤੇ ਇੱਥੇ ਪੁਲ ਬਣਨਾ ਚਾਹੀਦਾ ਪਹਿਲ ਦੇ ਆਧਾਰ 'ਤੇ। ਔਰ ਦੂਜਾ ਮੈਂ ਜਿਹੜੇ ਲੋਕੀ ਘੁੰਮਣ ਆਉਂਦੇ ਪੰਜਾਬ ਦੇ ਬਾਹਰ ਦੂਜੀਆਂ ਸਟੇਟਾਂ 'ਚ ਜਾਂਦੇ, ਉਹਨਾਂ ਨੂੰ ਬੇਨਤੀ ਕਰੂੰ ਕਿ ਭਰਾਓ ਬਾਹਰ ਜਾਂਦੇ ਹੋ, ਤੁਹਾਡੇ ਨਾਲ ਲੋਕੀ ਲੜਦੇ ਨੇ, ਕਈਆਂ ਦੀ ਜਾਨ ਦਾ ਨੁਕਸਾਨ ਹੋ ਗਿਆ। ਤੁਹਾਡੇ ਆਪਣੇ ਹੀ ਪੰਜਾਬ 'ਚ ਇੰਨਾ ਸੋਹਣਾ ਵਾ, ਇਹੋ ਜਿਹੇ ਤੇ ਬਾਹਰ ਤੁਸੀਂ ਕਿਤੇ ਲੰਡਨ 'ਚ ਚੱਲ ਜਾਓ, ਉੱਥੇ ਨਹੀਂ ਇਹੋ ਜਿਹੀਆਂ ਜਗ੍ਹਾ ਹੈਗੀਆਂ ਜਿੰਨੀਆਂ ਇੱਥੇ ਸੋਹਣੀਆਂ ਪੰਜਾਬ 'ਚ। ਪੰਜਾਬ ਬਹੁਤ ਸੋਹਣਾ ਵਾ, ਪੰਜਾਬ ਨੂੰ ਪਿਆਰ ਕਰੋ, ਆਪਣੇ ਵਿਰਸੇ ਨੂੰ ਪਿਆਰ ਕਰੋ, ਆਪਣੀ ਵਿਰਾਸਤ ਨੂੰ, ਇਹ ਪਰਮਾਤਮਾ ਨੇ ਜਿਹੜੀ ਇੰਨੀ ਸੋਹਣੀ ਤੁਹਾਨੂੰ ਨੇਚਰ ਦਿੱਤਾ, ਇਹਨੂੰ ਪਿਆਰ ਕਰੋ, ਇੱਥੇ ਆਓ, ਘੁੰਮੋ। ਔਰ ਸਰਕਾਰ ਵੀ ਜਿਹੜਾ ਵਾ ਇੱਥੇ ਸੋਚੇ, ਇੱਥੋਂ ਦੇ ਰਹਿਣ ਵਾਲਿਆਂ ਦਾ ਭਲਾ ਸੋਚੇ ਅਤੇ ਉਹਨਾਂ ਨੂੰ ਜਿਹੜਾ ਇਹ ਪੁਲ ਬਣਾ ਕੇ ਦੇਵੇ, ਜਿਹੜਾ ਉਹ ਵਿਚਾਰੇ ਆਨੰਦ ਮਾਣ ਸਕਣ ਇਸ ਚੀਜ਼ ਦਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, Doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.